ਮੁੱਖ ਮੰਤਰੀ ਭਗਵੰਤ ਮਾਨ ਨੇ ਛੇ ਫਰਵਰੀ ਕੈਬਨਿਟ ਦੀ ਮੀਟਿੰਗ ਬੁਲਾਈ ਹੈ। ਇਸ ਮੀਟਿੰਗ ਵਿੱਚ ਵੱਡੇ ਫੈਸਲਿਆਂ ਉੱਪਰ ਮੋਹਰ ਲੱਗ ਸਕਦੀ ਹੈ। ਨਵੇਂ ਸਾਲ ਤੋਂ ਬਾਅਦ ਪੰਜਾਬ ਸਰਕਾਰ ਦੀ ਇਹ ਪਹਿਲੀ ਕੈਬਨਿਟ ਮੀਟਿੰਗ ਹੈ। ਇਸ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਹ ਮੀਟਿੰਗ ਛੇ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਚੰਡੀਗੜ੍ਹ ਸਥਿਤ ਪੰਜਾਬ ਸਿਵਲ ਸਕੱਤਰੇਤ ਵਿਖੇ ਸ਼ੁਰੂ ਹੋਵੇਗੀ। ਸਾਰੇ ਕੈਬਨਿਟ ਮੰਤਰੀ ਨੂੰ ਇਸ ਮੀਟਿੰਗ ਵਿੱਚ ਮੌਜੂਦ ਰਹਿਣ ਦੇ ਨਿਰਦੇਸ਼ ਦਿੱਤੇ ਗਏ ਹਨ। ਦੱਸ ਦਈਏ ਕਿ ਇਹ ਇਸ ਸਾਲ ਦੀ ਪਹਿਲੀ ਕੈਬਨਿਟ ਮੀਟਿੰਗ ਹੈ। ਇਸ ਮੀਟਿੰਗ ਵਿੱਚ ਕਈ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ। ਇਹ ਮੀਟਿੰਗ ਦਿੱਲੀ ਚੋਣਾਂ ਲਈ VOTING ਖਤਮ ਹੋਣ ਤੋਂ ਅਗਲੇ ਦਿਨ ਰੱਖੀ ਗਈ ਹੈ। ਮੀਟਿੰਗ ਤੋਂ ਬਾਅਦ ਪੰਜਾਬ ਲਈ ਮਹੱਤਵਪੂਰਨ ਮੁੱਦਿਆਂ ਤੇ ਫੈਸਲੇ ਲਿੱਤੇ ਜਾ ਸਕਦੇ ਹਨ। ਕੈਬਨਿਟ ਮੀਟਿੰਗ ਤੋਂ ਪਹਿਲਾਂ ਚਰਚਾ ਹੈ ਕਿ ਮੀਟਿੰਗ ਵਿੱਚ ਔਰਤਾਂ ਦੇ ਖਾਤਿਆਂ ਵਿੱਚ ਪੈਸੇ ਜਮ੍ਹਾਂ ਕਰਨ ਸਮੇਤ ਕਈ ਮਹੱਤਵਪੂਰਨ ਮੁੱਦਿਆਂ ਤੇ ਫੈਸਲੇ ਲਏ ਜਾ ਸਕਦੇ ਹਨ। ਪੰਜਾਬ ਵਿੱਚ ਕੁਝ ਨਵੀਆਂ ਨੀਤੀਆਂ ਲਾਗੂ ਕਰਨ ਬਾਰੇ ਵੀ ਵਿਚਾਰ ਕੀਤਾ ਜਾ ਸਕਦਾ ਹੈ। ਛੇ ਫਰਵਰੀ ਨੂੰ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਦੇ ਮੰਤਰੀ ਮੀਡੀਆ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਕ੍ਰਿਕਟਰ ਨਵਜੋਤ ਸਿੱਧੂ ਨੇ ਆਪਣਾ ਪੰਜ ਮਹੀਨਿਆਂ ਵਿੱਚ ਤੇਤੀ ਕਿਲੋ ਭਾਰ ਘਟਾ ਲਿਆ ਹੈ। ਇਸ ਦੀ ਜਾਣਕਾਰੀ ਖੁਦ ਨਵਜੋਤ ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਜ਼ਰੀਏ ਦਿੱਤੀ। ਉਹਨਾਂ ਨੇ ਆਪਣੀਆਂ ਦੋ ਫੋਟੋਆਂ ਸਾਂਝੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਕੁਝ ਸਮਾਂ ਪਹਿਲਾਂ ਦੀ ਹੈ ਤੇ ਹੁਣ ਤਾਜ਼ਾ ਫੋਟੋ ਸਾਂਝੀ ਕੀਤੀ ਗਈ ਹੈ। ਨਵਜੋਤ ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਹੈ ਕਿ ਪਹਿਲਾਂ ਅਤੇ ਬਾਅਦ ਵਿੱਚ ਪਿਛਲੇ ਸਾਲ ਅਗਸਤ ਤੋਂ ਲੈ ਕੇ ਹੁਣ ਤੱਕ ਪੰਜ ਮਹੀਨਿਆਂ ਤੋਂ ਵੀ ਘੱਟ ਸਮੇਂ ਵਿੱਚ ਤੇਤੀ ਕਿਲੋ ਭਾਰ ਘਟਾਇਆ। ਇਹ ਸਭ ਕੁਝ ਇੱਛਾ ਸ਼ਕਤੀ, ਅਨੁਸ਼ਾਸਨ, ਪ੍ਰਕਿਰਿਆ, ਭਾਰ, ਸਿਖਲਾਈ ਅਤੇ ਅਸੰਭਵ ਕੁਝ ਨਹੀਂ ਹੈ। ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਕਾਫੀ ਸਮੇਂ ਤੋਂ ਰਾਜਨੀਤੀ ਤੋਂ ਦੂਰੀ ਬਣਾ ਕੇ ਚੱਲ ਰਹੇ ਹਨ ਅਤੇ ਹੁਣ ਨਵਜੋਤ ਸਿੱਧੂ ਨੇ ਆਪਣੀ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਸ ਵਿੱਚ ਨਵਜੋਤ ਸਿੱਧੂ ਨੇ ਆਪਣਾ ਪੰਜ ਮਹੀਨਿਆਂ ਵਿੱਚ ਤੇਤੀ ਕਿਲੋ ਭਾਰ ਘਟਾ ਲਿਆ ਹੈ। ਇਸ ਦੀ ਜਾਣਕਾਰੀ ਖੁਦ ਨਵਜੋਤ ਸਿੱਧੂ ਨੇ ਸੋਸ਼ਲ ਮੀਡੀਆ ਖਾਤੇ ਐਕਸ ਜ਼ਰੀਏ ਸਾਂਝੀ ਕੀਤੀ।
ਸਾਬਕਾ ਇੰਡੋ ਕੈਨੇਡੀਅਨ ਸੰਸਦ ਮੈਂਬਰ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਦੌੜ ਵਿੱਚ ਸ਼ਾਮਲ ਰੂਬੀ ਢੱਲਾ ਨੇ ਸੋਸ਼ਲ ਮੀਡੀਆ ਰਾਹੀਂ ਆਪਣੀ ਮੁਹਿੰਮ ਨੂੰ ਜ਼ੋਰਦਾਰ ਢੰਗ ਨਾਲ ਚਲਾਉਣਾ ਸ਼ੁਰੂ ਕੀਤਾ ਹੋਇਆ ਤੇ ਮੰਗਲਵਾਰ ਨੂੰ ਉਹਨਾਂ ਨੇ ਆਪਣੇ ਐਕਸ ਹੈਂਡਲ ਤੇ ਇੱਕ ਵੀਡੀਓ ਸੰਦੇਸ਼ ਕੈਨੇਡਾ ਵਿੱਚ ਰਹਿ ਰਹੇ ਗੈਰ ਕਾਨੂੰਨੀ ਪ੍ਰਵਾਸੀ ਨੂੰ ਨਿਸ਼ਾਨਾ ਬਣਾਇਆ। ਰੂਬੀ ਢੱਲਾ ਨੇ ਕੈਨੇਡਾ ਦੇ ਲੋਕਾਂ ਨਾਲ ਵਾਅਦਾ ਕੀਤਾ ਕਿ ਜਦੋਂ ਪ੍ਰਧਾਨ ਮੰਤਰੀ ਬਣੇਗੀ ਤਾਂ ਉਹ ਦੇਸ਼ ਤੋਂ ਹਰ ਗੈਰ ਕਾਨੂੰਨੀ ਪ੍ਰਵਾਸੀ ਨੂੰ ਦੇਸ਼ ਨਿਕਾਲਾ ਦੇਵੇਗੀ। ਹਾਲਾਂਕਿ ਰੂਬੀ ਢੱਲਾ ਨੇ ਵੀ ਕਿਹਾ ਕਿ ਉਹ ਪ੍ਰਵਾਸੀਆਂ ਦੀ ਧੀ ਹੈ, ਪਰ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵਿਰੁੱਧ ਕਾਰਵਾਈ ਕਰੇਗੀ। ਰੂਬੀ ਢੱਲਾ ਨੇ ਕਿਹਾ ਕਿ ਕੈਨੇਡਾ ਵਿੱਚ ਪੰਜ ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਨੇ ਤੇ ਇਹ ਅਸਵੀਕਾਰਯੋਗ ਨੇ। ਪ੍ਰਵਾਸੀ ਮਾਪਿਆਂ ਦੀ ਧੀ ਹੋਣ ਦੇ ਨਾਤੇ ਮੈਂ ਖੁਦ ਜਾਣਦੀ ਹਾਂ ਕਿ ਪ੍ਰਵਾਸੀਆਂ ਨੇ ਸਾਡੇ ਮਹਾਨ ਦੇਸ਼ ਨੂੰ ਬਣਾਉਣ ਵਿੱਚ ਮਦਦ ਕੀਤੀ ਹੈ, ਪਰ ਸਾਨੂੰ ਮਨੁੱਖੀ ਤਸਕਰੀ ਤੇ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿਣ ਵਾਲਿਆਂ ਤੇ ਸਖਤੀ ਕਰਨੀ ਚਾਹੀਦੀ ਹੈ। ਮੈਂ ਵਾਅਦਾ ਕਰਦੀ ਹਾਂ ਕਿ ਤੁਹਾਡੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਮੈਂ ਕੈਨੇਡਾ ਵਿੱਚ ਮੌਜੂਦ ਹਰ ਗੈਰ ਕਾਨੂੰਨੀ ਪ੍ਰਵਾਸੀ ਨੂੰ ਦੇਸ਼ ਨਿਕਾਲਾ ਦੇਵਾਂਗੀ। ਕੈਨੇਡਾ ਦੀ ਵਾਪਸੀ ਹੁਣ ਸ਼ੁਰੂ ਹੁੰਦੀ ਹੈ।
ਢੱਲਾ ਨੇ ਐਕਸ ਇੱਕ ਹੋਰ ਵੀਡੀਓ ਵਿੱਚ ਕਿਹਾ ਕਿ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਰੱਬ ਦਾ ਧੰਨਵਾਦ, ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਲਿਬਰਲ ਪਾਰਟੀ ਦੀ ਨੇਤਾ ਅਤੇ ਕੈਨੇਡਾ ਦੀ ਅਗਲੀ ਪ੍ਰਧਾਨ ਮੰਤਰੀ ਵਜੋਂ ਪਹਿਲੀ ਵੂਮਨ ਆਫ ਕਲਰ ਨੂੰ ਚੁਣ ਕੇ ਇਤਿਹਾਸ ਬਣਾਉਣ ਤੇ ਕਾਰਗਰ ਹਾਂ। ਤੇ ਇੱਥੇ ਦੱਸ ਦਈਏ ਕਿ ਢੱਲਾ ਪਹਿਲੀ ਵਾਰ ਦੋ ਹਜ਼ਾਰ ਚੌਵੀ ਵਿੱਚ ਬਰੈਂਪਟਨ ਦੇ ਸਪ੍ਰਿੰਗਡੇਲ ਚੋਣ ਖੇਤਰ ਵਿੱਚ ਹਾਊਸ ਆਫ ਕਾਮਨ ਲਈ ਚੁਣੀ ਗਈ ਸੀ। ਦੋ ਹਜ਼ਾਰ ਛੇ ਅਤੇ ਅੱਠ ਵਿੱਚ ਦੁਬਾਰਾ ਚੁਣੀ ਗਈ, ਪਰ ਦੋ ਹਜ਼ਾਰ ਗਿਆਰਾਂ ਵਿੱਚ ਹਾਰ ਗਈ। ਦੋ ਹਜ਼ਾਰ ਪੰਦਰਾਂ ਵਿੱਚ ਜਦੋਂ ਲਿਬਰਲ ਬਹੁਮਤ ਨਾਲ ਆਈ ਤਾਂ ਉਹਨਾਂ ਨੇ ਚੋਣ ਨਾ ਲੜਨ ਦਾ ਫੈਸਲਾ ਕੀਤਾ ਤੇ ਦੋ ਹਜ਼ਾਰ ਚਾਰ ਵਿੱਚ ਸੰਘੀ ਚੋਣਾਂ ਵਿੱਚ ਉਹਨਾਂ ਦੀ ਜਿੱਤ ਨੇ ਉਹਨਾਂ ਨੂੰ ਕੰਜ਼ਰਵੇਟਿਵ ਨੀਲਾ ਨੀਨਾ ਗਰੇਵਾਲ ਦੇ ਨਾਲ ਸਦਨ ਵਿੱਚ ਚੁਣੀ ਜਾਣ ਵਾਲੀ ਭਾਰਤੀ ਮੂਲ ਦੀ ਪਹਿਲੀ ਔਰਤ ਬਣਾ ਦਿੱਤਾ। ਢੱਲਾ ਆਪਣੇ ਕੈਰੀਅਰ ਦੇ ਸ਼ੁਰੂਆਤੀ ਦਿਨਾਂ ਵਿੱਚ ਮਾਡਲਿੰਗ ਤੇ ਦੁਨੀਆ ਵਿੱਚ ਵੀ ਕੰਮ ਕਰ ਚੁੱਕੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।
ਦਿੱਲੀ ਵਿਧਾਨ ਸਭਾ ਚੋਣਾਂ ਲਈ ਪ੍ਰਚਾਰ ਆਖਰੀ ਪੜਾਅ ਤੇ ਪਹੁੰਚ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਨੂੰ ਚੋਣ ਰੈਲੀ ਕੀਤੀ ਅਤੇ ਆਮ ਆਦਮੀ ਪਾਰਟੀ ਤੇ ਸਿੱਧਾ ਹਮਲਾ ਬੋਲਿਆ। ਉਹਨਾਂ ਕਿਹਾ ਕਿ ਭ੍ਰਿਸ਼ਟ ਲੋਕ ਜੇਲ੍ਹ ਜਾਣਗੇ। ਇਸ ਆਪ ਡੀਏ ਸਰਕਾਰ ਨੇ ਕੈਗ ਵਰਗੀ ਸੰਸਥਾ ਨੂੰ ਦਬਾਇਆ, ਉਹਨਾਂ ਦੀ ਰਿਪੋਰਟ ਨੂੰ ਦਬਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਆਪ ਨੂੰ ਡਰ ਹੈ ਕਿ ਕੈਗ ਦੀ ਰਿਪੋਰਟ ਆਉਣ ਤੋਂ ਬਾਅਦ ਉਹਨਾਂ ਦੇ ਭ੍ਰਿਸ਼ਟਾਚਾਰ ਦਾ ਪਰਦਾਫਾਸ਼ ਹੋ ਜਾਵੇਗਾ। ਦਿੱਲੀ ਵਿੱਚ ਭਾਜਪਾ ਦੇ ਸੱਤਾ ਵਿੱਚ ਆਉਂਦਿਆਂ ਹੀ ਕੈਗ ਦੀ ਰਿਪੋਰਟ ਵਿਧਾਨ ਸਭਾ ਦੇ ਪਹਿਲੇ ਸੈਸ਼ਨ ਵਿੱਚ ਪੇਸ਼ ਕੀਤੀ ਜਾਵੇਗੀ। ਨੇਤਾ ਸਿਰਫ ਨੌਕਰ ਹੁੰਦੇ ਹਨ। ਆਪ ਦੇ ਲੋਕਾਂ ਨੇ ਫੌਜ ਦਾ ਅਪਮਾਨ ਕੀਤਾ। ਪੰਜ ਫਰਵਰੀ ਨੂੰ ਅਜਿਹੇ ਲੋਕਾਂ ਨੂੰ ਸਜ਼ਾ ਦੇਣ ਦਾ ਮੌਕਾ ਹੈ, ਉਹਨਾਂ ਨੂੰ ਜ਼ਰੂਰ ਸਬਕ ਸਿਖਾਉਣਾ ਪਵੇਗਾ।
आपदा वालों की एक और चाल से सावधान रहना है। आपदा को हार का एहसास हो चुका है। इनके हर विधायक को लेकर जनता में बहुत गुस्सा है, इसलिए आपदा और कांग्रेस ने पर्दे के पीछे एक दूसरे से गठबंधन कर लिया है। आपदा वाले कोशिश कर रहे हैं कि उसका नहीं तो कांग्रेस का विधायक जीत जाए, ताकि बाद में मिलकर के सत्ता हथियाना का काम हो जाए। ऐसे तो दिल्ली पर डबल आपदा आ जाएगी। इसलिए आपको घर घर जाना है, सबको कहना है कि कमल निशान पर ही वोट दें और बुराड़ी वाले तीर निशान पर वोट डाले। पांच फरवरी को दिल्ली में वोटिंग के सारे रिकॉर्ड टूटने चाहिए। आप याद रखना, आपदा नहीं सहेंगे, बदल के रहेंगे। आपदा नहीं सहेंगे।
आपदा नहीं सहेंगे, आपदा नहीं सहेंगे।
ਪੰਜਾਬ ਦੇ ਵਿੱਚ ਜੋ ਰਲ ਕੇ ਖੇਡ ਰਹੇ ਆ ਕਾਂਗਰਸ ਤੇ ਆਮ ਆਦਮੀ ਪਾਰਟੀ, ਲੁਧਿਆਣੇ 'ਚ ਵੀ ਮੇਅਰ ਬਣਵਾਇਆ, ਉਹਨਾਂ ਨੂੰ ਕਾਉਂਸਲਰ ਦਿੱਤੇ ਆਮ ਆਦਮੀ ਨੂੰ, ਜਲੰਧਰ 'ਚ ਵੀ ਆਮ ਆਦਮੀ ਦਾ ਮੇਅਰ ਬਣਾਇਆ, ਪਟਿਆਲੇ 'ਚ ਵੀ ਬਣਾਇਆ। ਇੱਕ ਵੀ ਜਗ੍ਹਾ ਪਟਿਆਲੇ ਕੀ ਕੁਛ ਨਹੀਂ ਹੋਇਆ, ਇੱਕ ਜਗ੍ਹਾ ਕਾਂਗਰਸ ਨੇ ਵਿਰੋਧ ਕੀਤਾ, ਇੱਕ ਜਗ੍ਹਾ ਇਹਨਾਂ ਦਾ ਪ੍ਰਧਾਨ ਵਿਰੋਧ ਕਰਨ ਗਿਆ, ਇੱਕ ਦਿਨ ਇਹਨਾਂ ਦਾ ਸੀਐਲਪੀ ਲੀਡਰ ਵਿਰੋਧ ਕਰਨ ਗਿਆ। ਰਲ ਕੇ ਪਟਿਆਲੇ ਵੀ ਉਹਨਾਂ ਨੂੰ ਬੰਦੇ ਦਿੱਤੇ, ਲੁਧਿਆਣੇ ਵੀ ਬੰਦੇ ਦਿੱਤੇ, ਜਲੰਧਰ ਵੀ ਬੰਦੇ ਦਿੱਤੇ। ਤੇ ਹੁਣ ਹਾਲਾਤ ਦੇਖੋ, ਕੱਲ ਕੀ ਪ੍ਰਧਾਨ ਕਾਂਗਰਸ ਦਾ ਕਹਿੰਦਾ ਵੀ ਮੈਂ ਕਿਸ ਚ ਆਪਣੇ ਕਾਉਂਸਲਰਾਂ ਨੂੰ ਲੈ ਕੇ ਗਏ ਆ, ਬੱਸ 'ਚ ਬਿਠਾ ਕੇ। ਮੈਂ ਉਹਨਾਂ ਨੂੰ ਕਿਹਾ ਵੀ ਬੱਸ ਭੇਜ ਦਿਓ ਸੀਪੀ ਸਾਹਿਬ, ਬੱਸ ਭੇਜ ਦਿਓ ਸੀਪੀ ਸਾਹਿਬ, ਬੱਸ ਦੇ ਵਿੱਚ ਅਸੀਂ ਸਾਰੇ ਕਾਉਂਸਲਰ ਨੇ ਜਿਹੜੇ ਉਹ ਬਿਠਾ ਕੇ ਲੈ ਕੇ ਆਵਾਂਗੇ ਤੇ ਅਸੀਂ ਉਹਨਾਂ ਨੂੰ ਜਿੱਥੇ ਵੋਟ ਪੈਣੀ ਸੀ ਉੱਥੇ ਲੈ ਕੇ ਜਾਵਾਂਗੇ। ਇਹ ਸੀਐਲਪੀ ਲੀਡਰ ਬਾਜਵਾ ਸਾਹਿਬ ਤੇ ਵੜਿੰਗ ਸਾਹਿਬ ਦੇ ਬਿਆਨ ਨੇ ਵੀ ਸਾਨੂੰ ਉਸ ਬੱਸ ਦੇ ਬਾਰੇ ਕਿਹਾ ਗਿਆ, ਅਸੀਂ ਉਸ ਬੱਸ ਨੂੰ ਕਿਹਾ ਭੇਜ ਦਿਓ, ਅਸੀਂ ਬੱਸ 'ਚ ਬਹਿ ਕੇ ਆ ਗਏ। ਇਹ ਬੱਸ ਇਹ ਬੱਸ ਬੱਸ ਖੇਲਣਾ, ਇਹ ਉਹੀ ਬੱਸ ਤਾਂ ਨਹੀਂ ਗੀ ਜਿਹੜੀ ਭਗਵੰਤ ਮਾਨ ਸਾਹਿਬ ਨੇ ਉਹ ਖਾਸ ਤੌਰ ਤੇ ਰਾਜਾ ਵੜਿੰਗ ਨੂੰ ਡਰਾਉਣ ਖਾਤਰ ਰੱਖੀ ਹੋਈ ਆ। ਜਿਹੜੀ ਬੱਸ ਦੀ ਗੱਲ ਬਾਡੀਆਂ ਦੀ ਉਹ ਵਿਧਾਨ ਸਭਾ 'ਚ ਕਰਦੇ ਆ, ਬਾਰ-ਬਾਰ ਕਰਦੇ ਆ, ਤੇ ਉਹੀ ਬੱਸ ਕਿਉਂ ਇੱਕ ਪੁਲਿਸ ਕਮਿਸ਼ਨਰ ਦੇ, ਇੱਕ ਆਮ ਆਦਮੀ ਦੀ ਸਰਕਾਰ ਦੇ ਕਹਿਣ ਤੇ ਉਹ ਬੱਸ ਤੁਸੀਂ ਮੰਨੀ ਉਸ ਗੱਲ ਨੂੰ, ਤੇ ਉਸ ਬੱਸ 'ਚ ਸਾਰੇ ਬੰਦੇ ਆਪਣੇ ਬਿਠਾ ਕੇ ਤੁਸੀਂ ਉਹਨਾਂ ਨੂੰ ਲੇਟ ਕੀਤਾ। ਇਹ ਸ਼ਰੇਆਮ ਪਤਾ ਲੱਗਦਾ ਵੀ ਰਾਜਾ ਵੜਿੰਗ ਸਾਹਿਬ, ਕਾਂਗਰਸ ਪਾਰਟੀ, ਸਾਰੇ ਕੌਂਸਲਰਾਂ ਕਾਂਗਰਸ ਨਾਲ ਧੋਖਾ ਕਰਕੇ ਉਸ ਬੱਸ 'ਚ, ਬੱਸ ਵੀ ਉਹਨਾਂ ਨੇ ਉਹੀ ਭੇਜੀ ਜਿਹਦੇ ਵਿੱਚ ਬੱਸ ਬਾਡੀਆਂ ਦਾ ਰੌਲਾ ਏ, ਜਿਹਦੇ ਵਿੱਚ ਉਹ ਸੱਤ ਸੌ ਕਰੋੜ ਦਾ ਸਕੈਂਡਲ ਆ। ਦੇਖੋ ਸਹੀ ਵੀ ਡਰ ਕੀ ਚੀਜ਼ ਹੁੰਦੀ ਆ, ਦਹਿਸ਼ਤ ਕੀ ਚੀਜ਼ ਹੁੰਦੀ ਆ। ਸ਼ਰੇਆਮ ਸਾਰੀ ਕਾਂਗਰਸ ਇੱਕ ਬੱਸ 'ਚ, ਉਹੀ ਬੱਸ ਬਾਡੀ ਵਾਲੀ ਸਕੈਂਡਲ 'ਚ ਸਰਕਾਰ ਨੇ ਉਹ ਦਿਖਾਉਣ ਕੇ ਭੇਜੀ ਵੀ ਰਾਜਾ ਸਾਹਿਬ ਆ ਬੱਸ ਆ ਤੁਹਾਡੀ, ਜਿਹੜੀਆਂ ਬਾਡੀਆਂ ਦਾ ਸਕੈਂਡਲ ਆ, ਉਸੇ ਬੱਸ 'ਚ ਦੇਖੋ ਕਾਉਂਸਲਰ ਬਿਠਾ ਕੇ ਕਾਂਗਰਸ ਨੇ ਲੈ ਕੇ ਆਂਦੇ ਤੇ ਤੋਹਫੇ ਵਿੱਚ ਸਾਰੇ ਕਾਉਂਸਲਰ ਆ ਜਿਹੜੇ ਆਮ ਆਦਮੀ ਨੂੰ ਦਿੱਤੇ। ਇਹ ਗੱਲ ਸਪਸ਼ਟ ਕਰਨੀ ਪਊਗੀ ਕਾਂਗਰਸ ਪਾਰਟੀ ਨੂੰ ਵੀ ਕਿਉਂ ਹਾਈ ਕਮਾਂਡ ਨੂੰ ਪੁੱਛਣਾ ਚਾਹੁੰਦਾ, ਕਿਉਂ ਤੁਹਾਡੇ ਸੀਐਲਪੀ ਲੀਡਰ ਤੇ ਤੁਹਾਡੇ ਪ੍ਰਧਾਨ ਉਹੀ ਬੱਸਾਂ ਦੇ ਵਿੱਚ ਸਰਕਾਰ ਦੀ ਭੇਜੀ ਹੋਈ ਬੱਸ 'ਚ ਕਿਵੇਂ ਤੁਸੀਂ ਲੈ ਕੇ ਆ ਸਕਦੇ ਹੋ ਜੀ? ਤੁਸੀਂ ਬਾਅਦ ਚ ਕਹਿੰਦੇ ਹੋ ਅਸੀਂ ਵਿਸ਼ਵਾਸ ਨਹੀਂ ਕਰਦੇ, ਸਾਡਾ ਰੌਲਾ ਹੈ, ਧਰਨੇ ਦਿੰਦੇ ਹੋ। ਪਹਿਲਾਂ ਉਹਨਾਂ ਦੀ ਬੱਸ 'ਚ ਬੈਠ ਕੇ ਤੁਸੀਂ ਕਿਉਂ ਆਏ ਜੀ? ਤੇ ਉਹਨਾਂ ਨੇ ਤੁਹਾਨੂੰ, ਜੋ ਮੈਨੂੰ ਪਤਾ ਲੱਗਿਆ, ਬਿਲਕੁਲ ਡੀਲ ਹੋਈ, ਇਹ ਗੱਲ ਕਹੀ ਵੀ ਤੁਹਾਡਾ ਸਕੈਂਡਲ ਆ ਜਿਹੜਾ ਨਹੀਂ ਅਸੀਂ ਬਾਹਰ ਉਹ 'ਚ ਅੱਗੇ ਪਰਸਿਊ ਕਰਾਂਗੇ, ਅੱਗੇ ਉਹਨੂੰ ਵਧਾਵਾਂਗੇ। ਉਹ ਬੱਸ ਨਿਸ਼ਾਨੀ ਭੇਜੀ ਤੇ ਉਸ ਬੱਸ 'ਚ ਡਰਦੇ ਸਾਰਿਆਂ ਨੂੰ ਬਿਠਾ ਕੇ ਇਹ ਦੋਨੋਂ ਲੀਡਰ ਲੈ ਕੇ ਆਏ ਤੇ ਸੌਦਾ ਕਰਕੇ ਵੀ ਸਾਨੂੰ ਬਖਸ਼ ਦਿਓ, ਸਾਨੂੰ ਰਹਿਣ ਦਿਓ, ਤੇ ਸਾ ਜਿਹੜਾ ਮੇਅਰ ਆ ਉਹ ਉੱਥੇ ਕਾਂਗਰਸ ਪਾਰਟੀ ਨੇ ਆਮ ਆਦਮੀ ਦਾ ਬਣਾਇਆ। ਇਹ ਬਹੁਤ ਬੜੀ ਗੱਲ ਜਿਹੜੀ ਘਟਨਾਕ੍ਰਮ ਆ ਜਿਹੜਾ ਕੱਲ ਹੋਇਆ।